ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਕੋਠਾ ਗੁਰੂ ਕਾ, ਤਹਿਸੀਲ ਮਿੱਤਰੋ ਫੂਲ ਤੇ ਜ਼ਿਲ੍ਹਾ ਬਠਿੰਡਾ। ਤੇ ਬਾਈ ਸੁੱਖੀ ਦੇ ਨਾਲ ਗੱਲਬਾਤ ਕਰਾਂਗੇ। ਬਾਈ ਦਾ ਜਿਹੜਾ ਨਿਉਰ ਤੋਂ ਮਿੱਤਰੋ ਆਪਾਂ ਵੀਡੀਓ ਪਾਉਣੇ ਹੁੰਦੇ ਆ, ਤੇ ਬਾਈ ਦਾ ਇੱਥੇ ਵੀ ਮਿੱਤਰੋ ਸਾਂਝਾ ਕੰਮ ਆ, ਦੋਨੇ ਕਿਤੇ ਉੱਥੇ ਵੀ ਪਸ਼ੂ ਹੁੰਦੇ ਆ ਤੇ ਇੱਥੇ ਵੀ ਪਸ਼ੂ ਸਾਂਝੇ ਪਸ਼ੂ ਰੱਖਦੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਹੈ, ਇੱਕ ਮਿੱਤਰੋ ਸੂਣ ਵਾਲੀ ਹੈ ਤੇ ਇੱਕ ਤਾਜੀ ਸੂਈ ਵੀ ਵੈੜ। ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਆ ਤੇ ਉਸ ਤੋਂ ਬਾਅਦ ਪੂਰੀ ਡਿਟੇਲ ਕਰਾਂਗੇ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਇਹ ਦੱਸੋ, ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ ਹਨਾ, ਕੀ ਬਣਿਆ ਉਹਦਾ?
ਹਾਂ ਬਾਈ। ਇਹ ਬਣਿਆ ਦਾ ਬਈ, ਫੋਨ ਬਹੁਤ ਆਇਆ, ਰਿਜ਼ਲਟ ਵੀ ਵਧੀਆ, ਪਰ ਲੋਕਾਂ ਦਾ ਹੈ ਹੀ ਨਹੀਂ ਦੀਨ ਮਾਨ ਅੱਜ ਕੱਲ੍ਹ।
ਹਾਂ, ਕੀ ਗੱਲ ਹੋ ਗਈ?
ਬੰਦਾ ਬਿਆਨਾ ਪਾ ਕੇ ਤੇ ਮਗਰੋਂ ਆਇਆ ਨਹੀਂ।
ਹਾਂ,
ਮੈਂ ਸਾਰਿਆਂ ਨੂੰ ਕਹਿੰਦਾ ਵੀ ਬੈਠ ਬਹਿ ਗਈ, ਚੱਲ ਆਪਾਂ ਦਾ ਕੋਈ ਫਰਕ ਨਹੀਂ ਪੈਂਦਾ, ਉਹਦਾ ਵੱਧ ਵੀ ਕੋਈ ਪੰਜ ਸੱਤ ਹਜ਼ਾਰ ਆ।
ਠੀਕ ਹੈ। ਆ ਵੀ ਜਦੋਂ ਹੋਰ ਦੋ ਚਾਰ ਦਿਨ ਨੂੰ ਤਿਆਰ ਹੋਊਗਾ ਨਾ।
ਹਾਂ ਹਾਂ, ਇਹ ਕੰਮ ਮਾੜਾ।
ਠੀਕ ਹੈ, ਵੀ ਮੰਨ ਲਾ
ਹਾਂ, ਆਪਾਂ ਬਿਆਨਾ ਮੋੜਦਾ ਪਰ ਹੋਰ ਬੰਦਾ ਮੋੜਦਾ ਨਹੀਂ।
ਬਿਆਨਾ ਮੋੜਤਾ ਸੀ।
ਹਾਂ, ਮੋੜਦਾ, ਆਪਾਂ ਇਹ ਤਾਂ ਗਲਤ ਕੰਮ ਹੀ ਨਹੀਂ ਕਰਨਾ।
ਓਕੇ, ਚਲੋ। ਤੇ ਹੁਣ ਆਪਾਂ ਪਹਿਲਾਂ ਸੂਣ ਵਾਲੀ ਦੀ ਗੱਲ ਕਰਦੇ ਆਂ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਜਾਂ ਹਨਾ, ਤੇ ਕੱਦ ਵੀ ਠੀਕ ਹੈ ਤੇ ਸਰੀਰ ਦੀ ਬਣਤਰ ਵੀ ਚੰਗੀ ਆ ਤੇ ਥਣਲੇ ਵੀ ਦੀ ਮਿੱਤਰੋ ਸਾਫ਼ ਹੈ।
ਹਾਂ ਬਈ।
ਠੰਡੀ ਸੀਲ ਕਿਵੇਂ ਜੀ?
ਠੰਡੀ ਸੀਲ ਬਈ, ਜਿਵੇਂ ਮਰਜ਼ੀ ਬੈਠਾ ਰਹੇ, ਕੁਛ ਨਹੀਂ ਆਂਦੀ।
ਓਕੇ ਓਕੇ ਓਕੇ। ਤੇ ਕੀ ਇਹਦਾ ਰੇਟ ਕਰਤਾ ਤੇ ਕਿਹੜਾ ਸੂਆ ਜੀ?
ਸੂਆ ਬਈ ਕਾਹ ਨੂੰ ਦੂਜਾ ਕਹਿੰਦਾ, ਤੀਜਾ ਸੂਆ ਆਊ।
ਤੀਜਾ ਸੂਆ ਹੋਊਗੀ ਤੇ ਦਿਨ ਕਿੰਨੇ ਕੁ ਰਹਿੰਦੇ ਆ?
ਹਾਂ, ਦਿਨ ਬਾਅਦ ਪੰਜ ਸੱਤ ਹਫ਼ਤਾ ਮੰਨ।
ਪੰਜ ਸੱਤ ਦਿਨ।
ਹਾਂ,
ਠੀਕ ਹੈ, ਤੋਰੋ ਜੀ ਉਹਨੂੰ ਬਈ। ਸੂਆ ਤੀਜਾ ਜੀ, ਪੰਜ ਚਾਰ ਦਿਨ ਸੂਣ ਦੇ ਵਿੱਚ ਰਹਿੰਦੇ ਆ। ਥਣ ਲੇਵੇ ਦੀ ਸਾਫ਼ ਹੈ, ਥਣਾਂ ਦੀ ਬਣਤਰ ਤੇ ਥਣਾਂ ਦਾ ਸਾਈਜ਼ ਬਹੁਤ ਚੰਗਾ ਤੇ ਗਰਮੀ ਮਿੱਤਰੋ ਝੱਲਣ ਵਾਲੀ ਹੈ। ਕੱਦ ਕਾਠ ਵੀ ਸੋਹਣਾ ਹੈ, ਸਰੀਰ ਦਾ ਰੰਗ ਵੀ ਚੰਗਾ ਹੈ। ਮੋਲੇ ਤੇ ਇਹ ਜਿਹੜਾ ਘਰ ਹੈ, ਮੰਨ ਲਾ ਵੀ ਜਲਾਲ ਵਾਲੀ ਸੜਕ ਤੇ ਆ ਨਾ,
ਇੱਕ ਜਲਾਲ ਵਾਲੀ ਸੜਕ ਤੇ ਹੀ ਗੁੱਗੀ ਨੰਬਰਦਾਰ ਦਾ ਘਰ।
ਕਿਹੜਾ? ਗੁੱਗੀ?
ਹਾਂਜੀ।
ਗੁੱਗੀ ਨੰਬਰਦਾਰ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ। ਬਾਈ ਦੀ ਸੜਕ ਤੋਂ ਪਿੱਛੇ ਕਿੱਲਾ ਕੁ ਪਿੱਛੇ ਮਿੱਤਰੋ ਕੋਠੀ ਆ, ਕਿਉਂਕਿ ਕਿਸੇ ਨੂੰ ਆਉਣ ਦੇ ਵਿੱਚ ਕੋਈ ਸਮੱਸਿਆ ਨਾ ਆਵੇ। ਗੁਰਸਾਂਤ ਸਰਦਾਰ ਤੋਂ ਥੋੜੀ ਬੈਕ ਸਾਈਡ ਤੇ। ਹਾਂਜੀ, ਤੇ ਇਹਦਾ ਫਿਰ ਮੁੱਲ ਕੀ ਕਰਤਾ ਆਪਾਂ?
ਇਹਦਾ ਮੁੱਲ ਬਈ ਜਿੰਨਾ ਮਰਜ਼ੀ ਕਰਾ ਲਾ, ਅੱਸੀ ਕਰਾ ਲਾ, ਪਝੱਤਰ, ਉਹਨਾਂ ਗੱਲਾਂ ਦਾ ਫਾਇਦਾ ਨਹੀਂ।
ਹਾਂਜੀ, ਠੀਕ ਹੈ, ਬਹੱਤਰ ਦੀ ਦੇਵਾਂਗੇ।
ਬਹੱਤਰ ਹਜ਼ਾਰ ਦੀ ਬੈਠ ਦੇਵਾਂਗੇ। ਹਾਂ, ਅਗਲਾ ਸਮਝ ਲੈਂਦਾ ਵੀ ਮੁੱਲ ਕਰਦਾ, ਆਪਣਾ ਦਾ ਮਾਣ ਤਾਂ ਨਹੀਂ ਹੋਊਗਾ।
ਠੀਕ ਹੈ, ਵੀ ਵਿੱਚੋਂ ਮਾਨਤਾ ਨਹੀਂ ਹੋਊ।
ਹਾਂ, ਜਿਵੇਂ ਹੁਣ ਕੱਲ ਵਾਲੀ ਬੈੜ ਆ, ਹੁਣ ਤਿਆਰ ਹੋ ਕੇ ਤਾਂ ਸਵਾ ਲੱਖ ਦੀ ਆ, ਸਾਨੂੰ ਕਿਹੜਾ ਪਤਾ ਨਹੀਂ।
ਹਾਂ ਹਾਂ, ਵੈੜ ਬਹੁਤ ਚੰਗੀ ਆ।
ਹਾਂ,
ਬਸ ਚੱਲ ਕੋਈ ਗੱਲ ਨਹੀਂ, ਦੁਬਾਰੇ ਆਪਾਂ ਦੇਖਾਂਗੇ ਉਹਨੂੰ।
ਕੋਈ ਦਿੱਕਤ ਨਹੀਂ।
ਤੇ ਦੋ ਇੱਕ ਦੋ ਦਿਨਾਂ ਚ ਮਿੱਤਰੋ ਕਈ ਵਾਰ ਕਿਹੜੇ ਭਰਾਵਾਂ ਨੇ ਬਾਈ ਨੂੰ ਬਾਈ ਨੇ ਕਹਿਤਾ ਸੀ ਵੀ ਵਿਕ ਗਈ, ਕਈ ਵਾਰ ਉਹ ਭਰਾ ਦੁਬਾਰੇ ਵੀਡੀਓ ਦੇਖ ਲੈਣ ਤਾਂ ਬਾਈ ਦੇ ਨਾਲ ਜ਼ਰੂਰ ਉਹਦੇ ਬਾਰੇ ਸੰਪਰਕ ਕਰਨ। ਤੇ ਹਾਂ, ਇਹਦੇ ਸੂਆ ਜੀ?
ਇਹ ਸੂਆ ਬਈ ਪਹਿਲਾ, ਖੀਰੀ ਆ ਜੇ, ਦੰਦਾਂ ਕੱਚੀ।
ਠੀਕ ਹੈ, ਦੰਦੋਂ ਖੀਰੀ ਆ।
ਹਾਂ।
ਤੇ ਮਗਰ ਬੱਚਾ?
ਮਗਰ ਬੱਚਾ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਬਈ ਦਸ ਬਾਰਾਂ ਦਿਨ ਨਾ, ਇਹ ਬੈੜ ਥੋੜੀ ਉਧਰ ਗਈ। ਦੁੱਧ ਦਾ ਹੀ ਲਈ ਪੰਦਰਾਂ ਸੋਲਾਂ ਕਿਲੋ ਮਿਣ ਕੇ।
ਠੀਕ ਹੈ, ਠੀਕ ਹੈ,
ਇਹ ਲੱਗੀ ਵੀ ਚਾਰ ਤੇ।
ਠੀਕ ਹੈ,
ਹਾਂ, ਤੇ ਹੁਣ ਹੋਊਗਾ ਬਾਰਾਂ ਤੇਰਾਂ ਕਿਲੋ।
ਠੀਕ ਹੈ। ਮਿਲਦੀ ਮੁਲਦੀ ਵਧੀਆ?
ਹਾਂ, ਜਿਵੇਂ ਮਰਜੀ ਬੈਠਾ ਰਹੇ, ਮਸ਼ੀਨ ਨਾਲ ਚੋਲਾ ਭਲਾਂ ਦੀ ਹੱਥੀ ਚੋਲਾ।
ਓਕੇ, ਤੋਰੋ ਜੀ ਇਹਨੂੰ। ਮਸ਼ੀਨ ਤੇ ਵੀ ਮਿਲਦੀ ਹੈ, ਹੱਥੀਂ ਵੀ ਮਿਲਦੀ ਹੈ।
ਹਾਂਜੀ,
ਠੀਕ ਹੈ। ਦੁੱਧ ਮੰਨ ਲਾ ਵੀ ਬਾਰਾਂ ਕਿਲੋ ਤਿਆਰ ਹੈ।
ਹਾਂ, ਤੇਰਾਂ ਆਊ, ਗਿਆਰਾਂ ਨਹੀਂ ਰਹਿੰਦਾ।
ਠੀਕ ਹੈ।
ਦੁੱਧ ਤਾਂ ਦੇਣਾ ਇਹਨੇ ਪੰਦਰਾਂ ਸੋਲਾਂ ਕਿਲੋ ਹੀ, ਚਾਰ ਦਿਨ ਖੜ ਗਈ ਦਾ।
ਹਾਂ, ਜੀ ਲਾ ਲੈਂਦਾ ਨਾ ਪਸ਼ੂ ਕਈ ਵਾਰ, ਜਦੋਂ ਜੀ ਨਹੀਂ ਲਾਉਂਦਾ।
ਹਾਂ,
ਸੋ ਮਿੱਤਰੋ, ਕਈ ਪਸ਼ੂ ਜੀ ਨਹੀਂ ਲਾਉਂਦੇ, ਉਹਦੀ ਖਾਤਰ ਇੱਕ ਆਪਾਂ ਦੇਸੀ ਫਾਰਮੂਲੇ ਦੀ ਵੀਡੀਓ ਪਾਉਣ ਜਾ ਰਹੇ ਆ। ਸੋ ਤਾਂ ਕਰਕੇ ਆਪਾਂ ਪਹਿਲਾਂ ਕਹਿੰਦੇ ਆ, ਕਿਉਂਕਿ ਇਹ ਆਮ ਗੱਲ ਹੈ, ਕਿਉਂਕਿ ਇਹ ਤੋਂ ਪਹਿਲਾਂ ਇੱਕ ਆਪਾਂ ਰੀਲ ਵੀ ਪਾ ਚੁੱਕੇ ਆ, ਜਿਹਦੇ ਵਿੱਚ ਇੱਕ ਵਿਜੋਗ ਵਾਲਾ ਆਪਾਂ ਗੀਤ ਵੀ ਲਾਇਆ ਵਾ, ਤੇ ਜਿਹਦੇ ਵਿੱਚ ਪਸ਼ੂ ਹੰਝੂ ਸਿੱਟਦਾ ਜਦੋਂ ਘਰੇ ਪਾਲਿਆ ਹੁੰਦਾ। ਉਸ ਤੋਂ ਬਾਅਦ ਪਸ਼ੂ ਮਿੱਤਰੋ ਵੇਚ ਦਿੰਨੇ ਆ ਤੇ ਜੀ ਨਹੀਂ ਲਾਉਂਦਾ ਤੇ ਮੁੜ ਕੇ ਨੀਰਾ ਚਾਰਾ ਸੜ ਜਾਂਦਾ, ਦੁੱਧ ਵੀ ਘਟ ਜਾਂਦਾ।
ਕੋਈ ਨਾ ਕੋਈ
ਤੇ ਉਹਦੀ ਖਾਤਰ ਇੱਕ ਦੇਸੀ ਫਾਰਮੂਲਾ ਆਪਾਂ ਦੱਸਣ ਜਾ ਰਹੇ ਆ। ਇੱਕ ਦੋ ਦਿਨ ਹੀ ਆਪਾਂ ਬਲੌਗ ਬਣਾਵਾਂਗੇ ਪੂਰਾ, ਤੇ ਤਾਂ ਜੋ ਉਹ ਜਿਹੜਾ ਵੀਡੀਓ ਹੋਊਗੀ ਉਹ ਇੱਕ ਦੋ ਦਿਨਾਂ ਦੀ ਖਾਤਰ ਨਹੀਂ, ਆਪਾਂ ਜਿੰਨਾ ਚਿਰ ਮਿੱਤਰੋ ਪਸ਼ੂ ਰੱਖਾਂਗੇ ਉਨੇ ਚਿਰ ਹੀ ਹੈ, ਕਿਉਂਕਿ ਉਹ ਵੀਡੀਓ ਜ਼ਰੂਰ ਦੇਖਿਓ।
ਤੇ ਆਈਂ ਬੰਦੇ ਪੱਠੇ ਚ ਪਾ ਕੇ ਬੰਦੇ।
ਠੀਕ ਹੈ, ਬੰਦ ਕੋਈ ਨਹੀਂ ਬਸ। ਤੇ ਇਹਨੇ ਹੁਣ ਮੰਨ ਲਾ ਬਾਰਾਂ ਲੀਟਰ ਦੁੱਧ ਤਿਆਰ ਹੈ, ਦਸ ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ।
ਹਾਂ, ਤੇਰਾਂ ਆਊ, ਮਗਰ ਬੱਚਾ ਬਈ।
ਠੀਕ ਹੈ। ਤੇ ਕੀ ਰੇਟ ਕਰਤਾ ਜੀ ਇਹਦਾ?
ਬਈ ਰੇਟ ਦਾ ਇਹਦਾ ਮਰਜ਼ੀ ਕਰਾ ਲਾ, ਗਾਂ ਨੂੰ ਤਾਂ ਇਹ ਬੈੜ ਭਰ ਗਈ ਹੈ, ਸਵਾ ਲੱਖ ਦੀ ਆ।
ਹਾਂ, ਕੱਦ ਕਾਠ ਵਧੀਆ ਹੈ ਨਾ।
ਹਾਂ, ਇਹ ਦੀਆਂ ਅਫਸਰ ਬੱਚੀਆਂ ਚਾਲੀ ਚਾਲੀ ਹਜ਼ਾਰ ਦੀਆਂ ਵਿਕ ਜਾਂਦੀਆਂ।
ਠੀਕ ਹੈ,
ਬਾ ਪੈਂਹਠ ਹਜ਼ਾਰ ਚ ਦੋ ਹਜ਼ਾਰ ਮਾਨ ਹੋਊਗਾ।
ਪੈਂਹਠ ਹਜ਼ਾਰ ਚੋਂ।
ਹਾਂ,
ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਪਚਵੰਜਾ ਉਨਤਾਲੀ ਅੱਠ ਉਨਾਨਵੇਂ।
ਠੀਕ ਹੈ ਜੀ, ਨੜਿਨਵੇਂ ਇੱਕ ਪਚਵੰਜਾ ਉਨਤਾਲੀ ਅੱਠ ਉਨਾਨਵੇਂ ਬਾਈ ਦਾ ਫੋਨ ਨੰਬਰ ਹੈ। ਸੋ ਦੋਨੇ ਗਾਵਾਂ ਮਿੱਤਰੋ ਸੋਹਣੀਆਂ ਨੇ ਤੇ ਦੁੱਧ ਮਿੱਤਰੋ ਇਹਦੇ ਥੱਲੇ ਬਾਰਾਂ ਲੀਟਰ ਤਿਆਰ ਹੈ, ਤੇ ਆਹ ਤਾਂ ਕੱਢ ਦੂਗੀ ਪੰਦਰਾਂ ਸੋਲਾਂ।
ਇਹ ਬਈ ਇੱਕੀ ਬਾਈ ਕਿਲੋ ਚੋਇਆ ਵਾ ਦੂਜੇ ਸੂਏ।
ਠੀਕ ਹੈ,
ਹਾਂ, ਇਹਦਾ ਇਹ ਗਾਂ ਕੁਛ ਵੀ ਨਹੀਂ, ਇਹਦਾ ਪੰਜ ਸੱਤ ਦਿਨ ਸਾਂਭਣ ਵਾਲੀ ਆ।
ਓਕੇ ਓਕੇ ਓਕੇ, ਹਜੇ ਤਿਆਰ ਹੋਣੀ ਆ ਹਨਾ। ਠੀਕ ਹੈ। ਸੋ ਆਪਣਾ ਟੱਕ ਤੋਂ ਕਈ ਵਾਰ ਬਾਹਰ ਹੋ ਜਾਂਦੇ।
ਇਹਦਾ ਇਹ ਜੀ ਮੈਂ ਲੈ ਲਈ ਸਵਾ ਲੱਖ ਦੀ ਤੇ ਇਹਦੀ ਗਾਂ ਲੈ ਲਈ।
ਠੀਕ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ ਜਿਹੜੇ ਭਰਾ ਆਪਣੇ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ, ਸ਼ੇਅਰ ਕਰਦੇ ਨੇ। ਧੰਨਵਾਦ।